ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੈ ਜੀ। ਆਪਾਂ ਨੇ ਜੀ ਆਪਾਂ ਜਾ ਰਹੇ ਹਾਂ ਚੰਡੀਗੜ੍ਹ ਨੂੰ ਹੁਣ, ਤੇ ਇਸ ਟਾਈਮ ਖਰੜ ਹੈ, ਖਰੜ ਤੇ ਆਪਾਂ ਚੰਡੀਗੜ੍ਹ ਜਾਣਾ, ਚੰਡੀਗੜ੍ਹ ਤੇ ਜਾਣਾ ਪੰਚਕੂਲਾ ਹੈ। ਪੰਚਕੂਲਾ ਮੇਰਾ ਇੱਕ ਮਿੱਤਰ ਪਿਆਰਾ ਏ, ਉਹਦੀ ਕੋਠੀ ਦਾ ਕੰਮ ਚੱਲਦਾ ਏ, ਅੱਜ ਉੱਥੇ ਜਾ ਕੇ ਆਉਣਾ ਏ। ਤੇ ਉੱਥੇ ਜਾ ਕੇ ਆਪਾਂ ਤੁਹਾਨੂੰ ਦਿਖਾਵਾਂਗੇ, ਕੋਠੀ ਬੜੀ ਘੈਂਟ ਬਣਾਈ ਹੋਈ ਹੈ ਬੰਦੇ ਨੇ। ਤੇ ਬਾਕੀ ਹੋਰ ਗੱਲਾਂ ਬਾਤਾਂ ਕਰਦੇ ਹਾਂ ਆਪਾਂ ਜਾ ਕੇ ਅੱਗੇ। ਅੱਜ ਆਪਾਂ ਤੁਹਾਨੂੰ ਸਿੱਧੇ ਪੰਚਕੂਲੇ ਚ ਲੈ ਕੇ ਚੱਲਾਂਗੇ ਜੀ। ਠੀਕ ਹੈ ਜੀ, ਆਪਾਂ ਜਾ ਕੇ ਹੁਣ ਪੰਚਕੂਲਾ ਦੀਆਂ ਸੜਕਾਂ ਤੇ ਪੰਚਕੂਲੇ ਦਾ ਕਿਵੇਂ ਮਾਹੌਲ ਹੈ ਉਹ ਆਪਾਂ ਤੁਹਾਨੂੰ ਦਿਖਾਵਾਂਗੇ। ਮੇਰੇ ਵੀਰ ਕਈ ਇਹੋ ਜਿਹੇ ਜਿਨ੍ਹਾਂ ਨੂੰ ਨਹੀਂ ਪਤਾ ਹੋਣਾ, ਤੇ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਪੰਚਕੂਲਾ ਕਿਹੜੇ ਸੈਕਟਰ ਬਾਰਾਂ 'ਚ ਹੈ ਸ਼ਾਇਦ ਮੇਰੇ ਖਿਆਲ, ਤੇ ਬਾਕੀ ਪਤਾ ਲੱਗ ਜੂਗਾ ਜੀ, ਉੱਥੇ ਜਾ ਕੇ ਪਤਾ ਲੱਗੂਗਾ। ਤੇ ਆਪਾਂ ਮਿਲਦੇ ਹਾਂ ਜੀ ਹੁਣ ਸੈਕਟਰ ਬਾਰਾਂ ਜਾਂ ਜੋ ਵੀ ਹੈ ਪੰਚਕੂਲੇ 'ਚ ਜਾ ਕੇ ਜੀ। ਠੀਕ ਹੈ ਜੀ। ਹਾਂਜੀ, ਆਪਾਂ ਬਾਈ ਚੱਲੇ ਆ ਹੁਣ ਪੰਚਕੂਲੇ ਨੂੰ। ਮੈਂ ਤੁਹਾਨੂੰ ਕਿਹਾ ਸੀ ਕਿ ਆਪਾਂ ਪੰਚਕੂਲੇ ਜਾਣਾ ਏ, ਮੇਰਾ ਇੱਕ ਯਾਰ ਦੋਸਤ ਹੈ, ਉਹ ਕੋਠੀਆਂ ਬਣਾ ਕੇ ਵੇਚਦਾ ਏ, ਸੇਲ ਪ੍ਰਾਈਜ਼ ਦਾ ਕੰਮ ਕਰਦਾ ਉਹ। ਤੇ ਆਪਾਂ ਉੱਥੇ ਜਾ ਕੇ ਤੁਹਾਨੂੰ ਦਿਖਾਵਾਂਗੇ, ਕੋਠੀ ਵੀ ਦਿਖਾਵਾਂਗੇ, ਤੇ ਵੈਸੇ ਵੀ ਆਪਾਂ ਪੰਚਕੂਲੇ ਕੀ ਸ਼ਹਿਰ ਕਰਾਵਾਂਗੇ ਤੁਹਾਨੂੰ, ਥੋੜਾ ਬਹੁਤਾ ਜਿੰਨਾ ਕੁ ਹੁੰਦਾ ਉਹਨਾਂ ਕੁ ਦਿਖਾ ਦਾਂਗੇ। ਠੀਕ ਹੈ ਜੀ, ਆਪਾਂ ਤੁਹਾਨੂੰ ਹੁਣ ਫਰੰਟ ਕੈਮਰੇ 'ਚ ਦਿਖਾਉਂਦੇ ਹਾਂ ਅੱਗੇ ਵਾਲਾ ਲੋਕੇਸ਼ਨ। ਬਾਈ ਆਪਾਂ ਪਹੁੰਚ ਗਏ ਆ ਹੱਲੋ ਮਾਜਰਾ ਚੌਂਕ ਤੇ। ਇਹ ਚੌਂਕ ਇੰਡਸਟਰੀ ਏਰੀਆ, ਫੈਕਟਰੀਆਂ ਆਲੇ ਦੁਆਲੇ ਲੱਗੀਆਂ ਹੋਈਆਂ, ਉਹਨਾਂ ਨੂੰ ਵੀ ਜਾਂਦਾ ਏ, ਤੇ ਸਿੱਧਾ ਜੀਰਕਪੁਰ ਤ੍ਰੇਮਵਾਲਾ ਉਧਰ ਤੇ ਨਿਕਲ ਜਾਂਦਾ ਏ। ਤੇ ਇਹ ਤੋਂ ਅੱਗੇ ਆ ਜਾਣੀਆਂ ਹੱਲੋ ਮਾਜਰੇ ਦੀਆਂ ਲਾਈਟਾਂ। ਆਹ ਦੇਖੋ ਕਿੰਨਾ ਰਸ਼ ਹੋ ਜਾਂਦਾ ਇੱਥੇ, ਬਹੁਤ ਜ਼ਿਆਦਾ ਰਸ਼ ਹੋ ਜਾਂਦਾ ਬਾਈ ਇੱਥੇ, ਬਹੁਤ ਭਰ ਜਾਂਦਾ ਇਹ, ਬਹੁਤ ਗੱਡੀ ਗੱਡ ਖਾਨਾ ਖੜ ਜਾਂਦਾ ਆ ਕੇ ਉਰੇ। ਆਹ ਦੇਖੋ ਬਾਈ, ਆਹ ਚੌਂਕ ਆ ਗਿਆ, ਦੇਖੋ ਇੱਧਰ ਦੇਖੋ ਕਿੰਨਾ ਰਸ਼ ਹੈ, ਕਾਫੀ ਰਸ਼ ਹੈ ਇਹਦਾ, ਬਹੁਤ ਜਾਮ ਲੱਗ ਜਾਂਦਾ ਇੱਥੇ, ਦੂਰ ਦੂਰ ਤੱਕ ਗੱਡੀਆਂ ਖੜ ਜਾਂਦੀਆਂ। ਤੇ ਅੱਗੇ ਹੱਲੋ ਮਾਜਰਾ ਦੇਖਿਓ, ਹੱਲੋ ਮਾਜਰਾ ਕਿਆ ਹਾਲ ਹੋਣਾ। ਜਿਹੜਾ ਹੱਲੋ ਮਾਜਰਾ ਹੈ ਬਾਈ, ਸਾਰਾ ਇਹ ਪ੍ਰਵਾਸੀ ਮਜ਼ਦੂਰਾਂ ਨਾਲ ਭਰਿਆ ਹੋਇਆ ਹੈ, ਬਹੁਤ ਜ਼ਿਆਦਾ ਮਤਲਬ ਵੀ ਇੱਥੇ ਪ੍ਰਵਾਸੀ ਰਹਿੰਦੇ ਆ। ਆਹ ਇਹ ਬਾਈ ਜੀ ਹੱਲੋ ਮਾਜਰੇ ਦੀਆਂ ਲਾਈਟਾਂ ਏ, ਉਹ ਪਰਲੀ ਸਾਈਡ ਹੱਲੋ ਮਾਜਰਾ ਏ। ਇਹ ਪੂਰਾ ਹੱਲੋ ਮਾਜਰਾ ਜਿਹੜਾ ਪ੍ਰਵਾਸੀ ਮਜ਼ਦੂਰਾਂ ਨਾਲ ਭਰਿਆ ਹੋਇਆ ਹੈ, ਯੂਪੀ ਬਿਹਾਰ ਦੇ ਲੋਕ ਜ਼ਿਆਦਾ ਰਹਿੰਦੇ ਇੱਧਰ। ਉਹ ਦੇਖੋ ਬਾਈ ਜੀ ਸਾਹਮਣੇ। ਤੇ ਆਪਾਂ ਹੁਣ ਪੰਚਕੂਲੇ ਚੱਲਦੇ ਆ। ਆਪਾਂ ਜੀ ਪੰਚਕੂਲੇ ਐਂਟਰ ਕਰਨ ਲੱਗੇ ਆ ਜੀ। ਇਹ ਫੇਜ਼ ਟੂ ਪੰਚਕੂਲੇ ਦਾ ਬੈਰੀਅਲ ਹੈ, ਕਾਫੀ ਜਾਮ ਲੱਗਿਆ ਹੋਇਆ ਇੱਥੇ, ਗੱਡੀ ਉਹ ਗੱਡੀ ਖੜੀ ਆ, ਦੇਖੋ ਕਿੰਨੀ ਦੂਰ ਤੱਕ, ਉਹ ਜਿੱਥੇ ਪੇੜ ਲੱਗਿਆ ਨਾ ਉੱਥੇ ਹੈ ਜੀ ਉਹ। ਤੇ ਆਹ ਦੇਖ ਲਓ ਕਿੰਨਾ ਜਾਮ ਲੱਗਿਆ ਹੋਇਆ। ਤੇ ਆਪਾਂ ਤੁਹਾਨੂੰ ਪੰਚਕੂਲੇ ਦਿਖਾਵਾਂਗੇ, ਵਧੀਆ ਪੰਚਕੂਲਾ ਵੈਸੇ, ਜਿਵੇਂ ਚੰਡੀਗੜ੍ਹ ਹੈ, ਚੰਡੀਗੜ੍ਹ ਪੂਰਾ ਉਹ ਕਰਦਾ ਹੈ, ਚੰਡੀਗੜ੍ਹ ਨੂੰ ਮੈਚ ਕਰਦਾ। ਤੇ ਆਪਾਂ ਦਿਖਾਉਂਦੇ ਤੁਹਾਨੂੰ ਪੰਚਕੂਲਾ। ਇਹ ਆ ਬਾਈ ਬੈਰੀਕੇਡ ਲੱਗੇ ਹੋਏ ਆ, ਇਹ ਇਹ ਬੈਰੀਅਲ ਹੈ ਇਹ ਪੰਚਕੂਲੇ ਦਾ। ਤੇ ਇੱਥੇ ਗੱਡੀਆਂ ਉਹਨਾਂ ਨੇ ਬੈਰੀਕੇਡ ਲਾਏ ਹੋਏ ਨੇ, ਉਹਦੇ ਕਰਕੇ ਇੱਕ ਦੋ ਦੋ ਗੱਡੀ ਨਿਕਲਦੀ ਹੈ, ਕਿਉਂਕਿ ਆਪਾਂ ਚੰਡੀਗੜ੍ਹ ਤੋਂ ਪੰਚਕੂਲੇ ਐਂਟਰ ਹੋ ਰਹੇ ਹਾਂ, ਤਾਂ ਕਰਕੇ ਇਹ ਬਾਰਡਰ ਹੈ ਪੰਚਕੂਲੇ ਦਾ ਤੇ ਆਪਾਂ ਐਂਟਰ ਹੋ ਰਹੇ ਹਾਂ। ਉਹ ਖੜਦਾ ਮਾਮਾ। ਤੇ ਹੌਲੀ ਹੌਲੀ ਕਰਕੇ ਨਿਕਲਦੀਆਂ ਬਾਈ ਗੱਡੀਆਂ।
ਆਫਿਸ ਵਾਲਾ ਟਾਈਮ ਹੋ ਜਾਂਦਾ ਸਵੇਰੇ ਦਾ।
ਹਮ, ਉਸ ਟਾਈਮ ਡਿਊਟੀ ਵਾਲਿਆਂ ਦਾ ਟਾਈਮ ਹੈ, ਬਾਕੀ ਹੋਰ ਹੈ ਕਈ ਉਧਰ ਦੀ ਉਧਰ, ਇੱਧਰ ਦੀ ਉਧਰ ਆਏ ਜਾਂਦੇ ਲੋਕ। ਚਲੋ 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 ਚਲੋ।
ਇੰਡਸਟਰੀ ਏਰੀਆ
ਇਹ ਇੱਥੇ ਇੰਡਸਟਰੀ ਏਰੀਆ ਬਾਈ, ਇਹ ਪੰਚਕੂਲੇ ਦਾ ਕੋਈ ਸਿੰਗਲ ਸੜਕ ਹੈ ਨਾ, ਗੱਡੀਆਂ ਕਈ ਹੁੰਦੇ ਆ ਵਿੱਚ ਜ਼ਿਆਦਾ ਪੜ੍ਹੇ ਲਿਖੇ ਹੋਏ, ਇੱਕ ਦੂਜੇ ਅੱਗੇ ਠੋਕ ਦਿੰਦੇ ਆ, ਉਹ ਫਿਰ ਕਾਲੇ ਹੁੰਦੇ ਨਾ ਜ਼ਿਆਦਾ।
ਫੈਕਟਰੀ।
ਉਹਦਾ ਪਾਣੀ ਖੜਾ ਇੱਥੇ, ਉਹਦੇ ਕਰਕੇ ਵੀ ਥੋੜਾ ਫਰਕ ਪੈ ਗਿਆ ਤਾਂ ਜਾਮ ਹੈ, ਨਹੀਂ ਤਾਂ ਨਿਕਲ ਹੀ ਜਾਂਦੀਆਂ ਗੱਡੀਆਂ, ਖੈਰ ਖੜਦੀਆਂ ਨਹੀਂ ਹੈਗੀਆਂ, ਬਹੁਤਾ ਜ਼ਿਆਦਾ ਟਾਈਮ ਨਹੀਂ ਲੱਗਦਾ। ਇਹ ਪਾਣੀ ਕਰਕੇ ਵੀ ਥੋੜ੍ਹੇ ਜਿਹਾ ਕਰਦੇ ਆ ਲੋਕ ਗੱਡੀ ਲਿਬੜਨੇ ਤੇ, ਕਿਉਂਕਿ ਟੋਏ ਵੀ ਹੈਗੇ ਆ ਵਿੱਚ। ਤੇ ਚਲੋ ਚੱਲੀ ਜਾਂਦਾ ਨਾ, ਮਾੜਾ ਮੋਟਾ ਤਾਂ ਚੱਲਦਾ ਏ। ਤੇ ਹੁਣ ਆਪਾਂ ਪੰਚਕੂਲੇ 'ਚ ਐਂਟਰ ਹੋ ਗਏ ਬਾਈ, ਆਪਾਂ ਅੱਗੇ ਮਿਲਦੇ ਹੁਣ ਜਾ ਕੇ।
ਠੀਕ ਹੈ।
ਸੈਕਟਰ ਹੈ ਇਹ ਰੈਲੀ ਬਾਰਾਂ, ਰੈਲੀ ਪਿੰਡ ਹੈ।
ਹੂੰ। ਹਾਂ, ਕਿਆ ਬੋਲ
ਉਹ ਸਾਹਮਣੇ ਬਾਈ ਫਲਾਈਓਵਰ ਦਿਖ ਰਿਹਾ, ਉਹ ਆ ਗਿਆ ਜੀਰਕਪੁਰ ਤੇ ਜਿਹੜਾ ਉਧਰ ਨੂੰ ਜਾਂਦਾ ਸ਼ਿਮਲੇ ਨੂੰ, ਉਹ ਸਾਹਮਣੇ ਹੈ। ਤੇ ਇਹ ਆ ਗਏ ਆਪਾਂ ਹੁਣ ਰੈਲੀ, ਰੈਲੀ ਵਾਪਸ ਜਾ ਰਹੇ ਹਾਂ, ਪਿੰਡ ਹੈ ਰੈਲੀ ਬਾਰਾਂ ਸੈਕਟਰ। ਤੇ ਆਪਾਂ ਹੁਣ ਅੱਗੇ ਚੱਲਦੇ। ਇਹ ਹੈ ਬਾਈ ਪੰਚਕੂਲੇ ਦੀਆਂ ਬਿਲਡਿੰਗਾਂ। ਆਪਾਂ ਪੀਰ ਮਛੱਲਾ, ਇਹ ਪੀਰ ਮਛੱਲੇ ਦੇ ਸੈਕਟਰ ਆਪਾਂ ਵੀਹ ਚ ਖੜੇ ਆ, ਇਹ ਪੀਰ ਮਛੱਲੇ ਨੂੰ ਜਾਂਦੀ ਹੈ।
ਸੈਕਟਰ ਵੀਹ ਦੀ, ਸੈਕਟਰ ਵੀਹ ਦੀ ਹੈ।
ਉਹ ਦੇਖੋ, ਇਹ ਰਾਮਗੜ੍ਹ ਸੈਕਟਰ ਚੌਵੀ, ਪੱਚੀ, ਛੱਬੀ ਨੂੰ ਜਾਂਦੀ ਹੈ।
ਸਿੱਧਾ ਰੋਡ ਨਵਾਂ ਪੁਲ ਆ ਗਿਆ।
ਆਹ ਦੇਖੋ ਬਿਲਡਿੰਗਾਂ ਬਾਈ। ਇਹ ਭਈਆ ਯਾਰ ਕਾ ਇਹ ਆ ਗਏ ਬਾਈ ਆਪਾਂ ਸੈਕਟਰ ਵੀਹ ਚ। ਇਹ ਕੋਠੀ ਹੈ ਉਹ ਜਿਹੜੀ ਫੋਰ ਸੇਲ ਹੈ।
सफाई कर वरना गंद फैलाएगा।
हाँ, पंखे लगेंगे, एसी लगेगी, ये लाइट लगेगी, हाथ तो लगी।
ਚਲੋ ਚਲੋ ਚਲੋ।
वो कहाँ से वो टूट रखी टाइल?
क्या चीज?
एक टाइल टूट रखी भैया,
ਇਹ ਹੈ ਬਾਈ ਅੰਦਰ ਦੀ ਲੋਕੇਸ਼ਨ ਕੋਠੀ ਦੀ।
टाइट थी।
टाइल टूट रखी भैया कह रहे ऊपर। हाँ, ये
ਇਹ ਕਮਰਾ ਹੈ ਬਾਈ, ਕਮਰਾ ਵੀ ਕਾਫੀ ਵੱਡਾ ਹੈ, ਚੈੱਕ ਕਰੋ। ਤੇ ਇਹ ਇਧਰ ਬਾਥਰੂਮ ਵਗੈਰਾ ਆ ਗਿਆ, ਇਹ ਅਲਮਾਰੀ ਆ ਦੇਖੋ, ਬਾਥਰੂਮ ਬੜਾ ਵਧੀਆ ਬਣਾਇਆ ਹੋਇਆ। ਵਾਹ, ਡਰੈਸਿੰਗ ਰੂਮ ਵਗੈਰਾ। ਇਹ ਡਰਾਇੰਗ ਰੂਮ ਆ ਗਿਆ, ਡਰਾਇੰਗ ਰੂਮ। ਇਹ ਵੀ ਇੱਧਰ ਕਮਰਾ ਆ ਗਿਆ। ਇਹ ਕਮਰੇ ਦੇ ਨਾਲ ਇਹ ਬਾਥਰੂਮ ਅਟੈਚ ਹੈ ਤੇ ਇਹ ਬਾਥਰੂਮ ਅਟੈਚ ਹੈ। ਇਹ ਡਰੈਸਿੰਗ ਵਗੈਰਾ ਉਹ ਦੇਖੋ, ਵਧੀਆ ਕੰਮ ਕਰਿਆ ਹੋਇਆ ਹੈ। ਇਹ ਕੋਠੀ ਬਾਈ ਫੋਰ ਸੇਲ ਹੈ।
हमने फिर सुबह उठकर चले जाते हैं
ਇਹ ਕਿਚਨ ਹੈ,
नौ बजे, साढ़े नौ बजे घर में यहाँ।
ये तो नहीं कोई फ्री होया ना, सारा ठीक है तो।
फ्री ये बाथरूम का है।
ਇਹ ਬਾਈ ਕਿਚਨ ਹੈ, ਇਹ ਵਧੀਆ ਕਿਚਨ ਬਣੀ ਹੋਈ ਹੈ, ਦੇਖੋ ਵਧੀਆ ਬਣਾਇਆ ਹੋਇਆ ਸਾਰਾ ਕੁਝ। ਹੈ ਇਹ ਫਰਿੱਜ ਵਾਸਤੇ, ਇਹ ਬਾਈ ਸੀੜੀਆਂ ਹੈ ਉੱਪਰ ਜਾਣ ਵਾਸਤੇ। ਇਹ ਰੂਮ ਹੈ, ਇਹ ਵੀ ਕਮਰਾ ਕਾਫੀ ਵੱਡਾ ਬਣਿਆ ਹੋਇਆ ਹੈ। ਆ ਦੇਖੋ ਇੱਧਰ ਸਾਹਮਣੇ ਲੋਕੇਸ਼ਨ ਵਧੀਆ। ਇਹ ਵੀ ਬਾਥਰੂਮ ਅਟੈਚ ਹੈ ਬਾਈ, ਸੇਮ ਸੇਮ ਡਰੈਸਿੰਗ ਰੂਮ, ਇਹ ਬਾਥਰੂਮ ਹੈ। ਬਾਥਰੂਮ ਬੜੇ ਵਧੀਆ ਬਣੇ ਹੋਏ ਬਾਈ, ਵਾਹ, ਚੈੱਕ ਕਰੋ।
ਇਹ ਇਹ ਪਾਰਟੀਸ਼ਨ ਜਿਵੇਂ ਨੀਚੇ ਹੈ, ਉਵੇਂ ਇੱਥੇ ਬਣਿਆ ਹੋਇਆ ਹੈ। ਵਧੀਆ ਡਿਜ਼ਾਈਨਿੰਗ ਕਰੀ ਹੋਈ ਹੈ ਬਾਈ ਜੀ ਕਮਰੇ ਦੀ। ਇਹ ਪੂਜਾ ਘਰ ਹੈ, ਬੜਾ ਵਧੀਆ ਬਣਿਆ ਹੋਇਆ ਇਹ। ਤੇ ਇਹ ਕਿਚਨ ਆ ਗਈ ਇਹਦੇ ਪਰ ਨਾਲ। ਇਹ ਦੇਖੋ, ਵਾਹ, ਇਹ ਵੀ ਰੂਮ ਆ ਗਿਆ। ਇਹ ਇੱਧਰ ਲੋਕੇਸ਼ਨ ਹੈ ਵਧੀਆ। ਤੇ same bathroom, dressing room same ਹੈ। ਵਧੀਆ ਬਣਾਈ ਹੋਈ ਹੈ ਬਾਈ ਕੋਠੀ ਦੀ ਬਣਤੰਤਰ ਅੰਦਰ ਦੀ ਵਧੀਆ, ਮਤਲਬ ਕਿ ਟੌਪ ਦੀ ਜਿਹਨੂੰ ਕਹਿੰਦੇ ਆ, ਪੂਰੀ ਵਧੀਆ ਬਣੀ ਹੋਈ ਹੈ। ਇਹ ਵਾਹ, ਇਹ ਸੈਕੰਡ ਫਲੋਰ ਹੈ। ਉੱਪਰ ਦੀ ਲੋਕੇਸ਼ਨ ਦੇਖੋ, ਤੁਹਾਨੂੰ ਬਾਅਦ ਚ ਦਿਖਾਉਂਦੇ, ਪਹਿਲਾਂ ਇੱਧਰ ਦਿਖਾ ਦਈਏ ਸਾਨੂੰ। ਇਹ ਹੈਗਾ ਜੀ ਬੀਅਰ ਬਾਰ ਜਿਹਨੂੰ ਕਹਿੰਦੇ, ਜਿਹਨੂੰ ਆਮ ਸ਼ਹਿਰਾਂ 'ਚ ਹੁੰਦਾ ਇਹ ਬੀਅਰ ਬਾਰ, ਇਹ ਉਹ ਚੀਜ਼ ਬਣੀ ਹੋਈ ਹੈ। ਇਹ ਜਿਵੇਂ ਮਰਜ਼ੀ ਕੋਈ ਐਲ ਸੀ ਡੀ ਵਗੈਰਾ ਜੋ ਵੀ ਲਗਾਉਣਾ ਹੈ ਉਹਦੇ ਵਾਸਤੇ।